ਹਾਂਜੀ ਦੋਸਤੋ, ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ ਜੌਬਸ ਬਾਈ ਜਗਨੂਰ ਦੇ ਵਿੱਚ। ਤੇ ਦੋਸਤੋ, ਅੱਜ ਦਾ ਜਿਹੜਾ ਅਪਡੇਟ ਨਿਕਲ ਕੇ ਆ ਰਿਹਾ, ਉਹ ਨਿਕਲ ਆ ਕੇ ਆ ਰਿਹਾ ਕਿ ਪੀਜੀਆਈ ਚੰਡੀਗੜ੍ਹ ਵੱਲੋਂ ਪੋਸਟ ਅਨਾਉਂਸ ਕੀਤੀ ਜਾ ਚੁੱਕੀ ਹੈ ਕਾਊਂਟਰ ਕਲਰਕ ਦੀ। ਇੱਕ ਪੋਸਟ ਹੈ ਦੋਸਤੋ, ਠੀਕ ਹੈ ਜੀ। ਵਾਕ ਇਨ ਇੰਟਰਵਿਊ ਤੁਹਾਡੀ ਹੋਏਗੀ, ਸਿੱਧੀ ਭਰਤੀ ਨਿਕਲ ਕੇ ਆ ਰਹੀ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਵਾਕ ਇੰਟਰਵਿਊ ਫੋਰ ਐਲੀਜੀਬਲ ਜਿਹੜੇ ਇੰਟਰਸਟਿਡ ਕੈਂਡੀਡੇਟ ਨੇ, ਉਹ ਚੌਵੀ ਬਾਰਾਂ ਸਵੇਰੇ ਨੌਂ ਵਜੇ ਹਾਜ਼ਰ ਹੋ ਸਕਦੇ ਨੇ ਇੱਕ ਪੋਸਟ ਵਾਸਤੇ। ਜਿਸ ਵੀ ਦੋਸਤੋ ਤੁਸੀਂ ਦੇਖ ਸਕਦੇ ਜੋ ਇੱਕ ਪੋਸਟ ਕਾਊਂਟਰ ਕਲਰਕ ਦੀ ਹੈ। ਬੀਕਾਮ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਤੁਸੀਂ ਇਸ ਪੋਸਟ ਵਾਸਤੇ ਜਾ ਸਕਦੇ ਹੋ। ਛੱਬੀ ਹਜ਼ਾਰ ਪਲੱਸ ਜਿਹੜੀ ਤੁਹਾਡੀ ਦੋਸਤੋ ਸੈਲਰੀ ਰਹਿਣ ਵਾਲੀ ਹੈ। ਡੇਟ ਟਾਈਮ ਜਿਹੜੀ ਤੁਹਾਡੀ ਇੰਟਰਵਿਊ ਹੋਏਗੀ, ਉਹ ਚੌਵੀ ਬਾਰਾਂ ਪੱਚੀ ਨੂੰ ਸਵੇਰੇ ਨੌਂ ਵਜੇ ਤੁਹਾਨੂੰ ਸੱਦਿਆ ਗਿਆ ਵਾ, ਠੀਕ ਹੈ ਜੀ। On the basis of perform in walk in, ਕੋਈ ਐਪਲੀਕੇਸ਼ਨ ਫੀਸ ਦੋਸਤੋ ਨਹੀਂ ਰੱਖੀ ਗਈ, ਠੀਕ ਹੈ। ਤੇ ਜਿਸ ਵਿੱਚ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਤੁਸੀਂ ਸਾਰੇ document, certificate, photocopies, original, qualification, experience, age, ਠੀਕ ਹੈ, ਜੋ ਵੀ ਤੁਹਾਡੇ ਹੋਰ ਡਾਕੂਮੈਂਟ ਹੈਗੇ ਆ, ਉਹ ਨਾਲ ਲੈ ਕੇ ਤੁਸੀਂ ਪਹੁੰਚ ਜਾਣਾ ਵਾ ਦੋਸਤੋ, ਠੀਕ ਹੈ ਜੀ। ਤੇ ਐਡਰੈਸ ਤੁਸੀਂ ਨੋਟ ਕਰ ਸਕਦੇ ਜਿੱਥੇ ਤੁਸੀਂ ਆਪਣੇ ਡਾਕੂਮੈਂਟ ਨਾਲ ਲੈ ਕੇ ਜਾਣੇ ਆ ਇੰਟਰਵਿਊ ਲਈ: Room number zero zero four, basement, Department of Community Medicine and School of Public Health, P G I Chandigarh ਦੋਸਤੋ, ਠੀਕ ਹੈ। ਤੇ ਅਫੀਸ਼ੀਅਲ ਨੋਟੀਫਿਕੇਸ਼ਨ ਵੀ ਆ, ਉਹ ਵੀ ਤੁਸੀਂ ਚੰਗੀ ਤਰ੍ਹਾਂ ਦੋਸਤੋ ਰੀਡ ਕਰ ਸਕਦੇ ਹੋ ਤੇ ਪੀਜੀਆਈ ਅਫੀਸ਼ੀਅਲ ਵੈਬਸਾਈਟ ਤੇ ਵੀ ਜਾ ਕੇ ਤੁਸੀਂ ਸਰਚ ਕਰ ਸਕਦੇ ਜੋ, ਠੀਕ ਹੈ। ਜਿਹੜੇ ਵੀ ਚਾਹਵਾਨ ਹੈਗੇ ਨੇ ਕੈਂਡੀਡੇਟ, ਸਿੱਧੀ ਇੰਟਰਵਿਊ ਦੇਣਾ ਚਾਹੁੰਦੇ ਨੇ ਕਾਊਂਟਰ ਕਲਰਕ ਦੀ ਪੋਸਟ ਵਾਸਤੇ, ਵਧੀਆ ਸੈਲਰੀ ਦੋਸਤੋ ਤੁਹਾਨੂੰ ਮਿਲ ਰਹੀ ਆ, ਤੇ ਤੁਸੀਂ ਜ਼ਰੂਰ ਜਾਓ। ਤੇ ਬਾਕੀ ਆਪਾਂ ਇਸੇ ਤਰ੍ਹਾਂ ਹੁਣ ਰੈਗੂਲਰ ਵੀਡੀਓ ਜ਼ਰੂਰ ਬਣਾਵਾਂਗੇ ਤੇ ਡੇਲੀ ਆਪਾਂ ਪੋਸਟ ਕਰਿਆ ਕਰਾਂਗੇ ਵੀਡੀਓ ਦੋਸਤੋ, ਠੀਕ ਹੈ ਜੀ, ਕਿਉਂਕਿ ਅਸੀਂ ਕਾਫੀ ਹੁਣ ਪਿੱਛੇ ਚੱਲ ਰਹੇ ਹਾਂ ਸਾਰਿਆਂ ਨਾਲੋਂ, ਜਿੰਨੇ ਵੀ ਚੈਨਲ ਹੈਗੇ ਪੰਜਾਬ ਦੇ ਜੋਬਸ ਰਿਗਾਰਡਿੰਗ। ਬਾਕੀ ਹੁਣ ਆਪਾਂ ਰੈਗੂਲਰ ਹੋ ਜਾਣਾ ਵਾ ਤੇ ਤੁਹਾਡੇ ਸਾਥ ਦੀ ਦੋਸਤੋ ਲੋੜ ਹੈ। ਤਾਂ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ, ਸ਼ੇਅਰ ਜ਼ਰੂਰ ਕਰਿਓ ਜੀ।